ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ। ਆਪਾਂ ਫਿਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਤੂੜੀ ਦਾ ਰੇਟ ਵਿਖਾਉਣ ਵਾਸਤੇ ਬਾਈ। ਤਰੀਕ ਹੋ ਗਈ ਅੱਜ ਯਾਨੀ ਚੌਦਾਂ ਮਾਰਚ ਦੋ ਹਜ਼ਾਰ ਪੱਚੀ ਤੇ ਦਿਨ ਹੋ ਗਿਆ ਸ਼ੁੱਕਰਵਾਰ। ਸਭ ਤੋਂ ਪਹਿਲਾਂ ਸਾਰੇ ਵੀਰਾਂ ਭਰਾਵਾਂ ਨੂੰ ਬਾਈ ਹੈਪੀ ਹੋਲੀ। ਅੱਜ ਹੋਲੀ ਦੀਆਂ ਹਨਾ ਲੱਖ ਲੱਖ ਵਧਾਈਆਂ ਹੋਣ ਜੀ। ਪਰ ਹੋਲੀ ਹੁਣ ਜਿਵੇਂ ਕਹਿੰਦੇ ਪਹਿਲਾਂ ਨੂੰ ਨਹੀਂ ਰਹਿ ਗਈ, ਅੱਗੇ ਜਿਵੇਂ ਮਨਾਉਂਦੇ ਸੀ ਲੋਕ, ਹੁਣ ਤਾਂ ਗੁੱਸਾ ਜਿਹਾ ਕਰ ਜਾਂਦੇ ਆ ਹਨਾ। ਪਹਿਲਾਂ ਆਪਣੇ ਟਾਈਮਾਂ ਦੇ ਵੇਲੇ ਜੋ ਆਪਾਂ ਛੋਟੇ ਹੁੰਦੇ ਸੀ ਉਦੋਂ ਬੜੀਆਂ ਹੋਲੀਆਂ ਰੰਗ ਰਲੀਆਂ ਮਨਾਉਂਦੇ ਸੀ ਬਾਈ, ਹੁਣ ਉਹ ਕੰਮ ਨਹੀਂ ਰਹਿ ਗਏ ਗੇ। ਅਮਨਪਾਲ ਬਰਾੜ ਬਾਈ ਕੀ ਹਾਲ ਚਾਲ ਹੈ? ਸਤਿ ਸ੍ਰੀ ਅਕਾਲ ਜੀ। ਅਜਮੇਰ ਸਿੰਘ ਭੁੱਲਰ ਰਤਨੀ ਸਮਾਣਾ, ਗੁੱਡ ਮਾਰਨਿੰਗ ਜੀ। ਬਿੱਟੂ ਟਹਿਲਪੁਰਾ ਬਾਈ ਕੀ ਹਾਲ ਚਾਲ ਹੈ ਜੀ? ਹੋਰ ਠੀਕ ਠਾਕ ਆ? ਤੇ ਜਿਹੜਾ ਕੱਲ ਰੇਟ ਚੱਲਿਆ ਸੀਗਾ ਬਾਈ ਤਿੰਨ ਸੌ ਤੇ ਚਾਲੀ ਰੁਪਈਏ ਜੀ। ਲੈ ਬਈ ਕੱਲ ਸਿਰਾ ਰੇਟ ਗਿਆ ਸੀ ਤਿੰਨ ਸੌ ਚਾਲੀ ਤੇ ਅੱਜ ਜਿਹੜੀ ਤਰੀਕ ਹੋ ਗਈ ਚੌਦਾਂ ਮਾਰਚ ਦੋ ਹਜ਼ਾਰ ਪੱਚੀ ਤੇ ਬਸ ਰੇਟ ਜਿਹੜੇ ਨਿਕਲਣ ਵਾਲੇ ਆ ਜੀ ਥੋੜੇ ਚਿਰ ਨੂੰ ਬੋਲੀ ਸਟਾਰਟ ਹੋਣ ਵਾਲੀ ਆ। ਸੱਤ ਵੱਜ ਗਏ ਤੇ ਉਨੱਤੀ ਮਿੰਟ ਹੋ ਗਏ। ਪੋਲੇ ਪੋਲੇ ਪੱਬਾਂ ਦੇ ਨਾਲ ਕੇਵਲ ਵੀ ਜਾਈ ਜਾਂਦਾ ਟਰਾਲੀਆਂ ਨਹੀਂ ਤੇ ਟਰਾਲੀਆਂ ਆਈਆਂ ਜੀ ਅੱਜ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਬਾਰਾਂ ਤੇਰਾਂ ਨਗ ਘੱਟੋ ਘੱਟ ਹੋਣਗੇ ਬਾਈ ਅੱਜ। ਕੱਲ ਸੀਗੇ ਪੰਦਰਾਂ ਸੋਲਾਂ ਨਗ। ਕੀ ਹਾਲ ਬਾਈ, ਠੀਕ ਠਾਕ? ਵਧੀਆ ਵਧੀਆ, ਹੋਰ ਠੀਕ ਆ? ਹੁਣ ਫਿਰ ਇੱਥੇ ਹੀ ਹੁੰਨਾ ਹੈਗਾ?
ਹਾਂਜੀ ਹਾਂਜੀ,
ਚਲੋ ਵਧੀਆ ਜੀ। ਉੱਥੇ ਨਹੀਂ ਹੈਗਾ ਹੁਣ ਕੋਈ?
ਨਹੀਂ ਉੱਥੇ ਹੈ ਨਹੀਂ
ਕਿਹਾ ਸੀ ਇੱਥੇ ਹੋਈਦਾ। ਹੋ ਗਿਆ ਬਾਈ ਟਾਈਮ ਸੱਤ ਤੀਹ। ਹੋਰ ਫਿਰ ਤੂੜੀ ਲਿਆਂਦੀ ਆ? ਕਿੱਥੇ ਟਰਾਲੀ ਖੜੀ? ਕਿ ਇੰਨੀ ਦੂਰ ਕਾਹਤੋਂ ਠੱਲੀ ਆ? ਤੂੰ ਸਦਿਆਂ ਠਾ ਲਿਆ ਕਰ ਡੈਡੀ ਨੂੰ ਆਪਦੇ ਨੂੰ। ਹੈਂ ਸਦਿਆਂ ਇਹ ਨਹੀਂ ਉੱਠਦਾ ਹੋਣਾ, ਪਰ ਕਹਿੰਦਾ ਬਾਪੂ ਚੱਲਦੇ ਆ, ਖੜ ਜਾ ਚਾਹ ਪੀ ਲਈਏ ਹਨਾ। ਕਰ ਘਰੋਂ ਟਾਈਮ ਨਾਲ ਉੱਠ ਖੜੀਦਾ ਹਨਾ, ਮੁੜ ਕੇ ਫਰੈਸ਼ ਫਰੂਸ਼ ਹੋਣ ਤੇ ਚਾਹ ਚੁ ਪੀਣ ਤੇ ਟਾਈਮ ਲਾ ਹੀ ਦਿੰਦੇ।
ਲੱਗ ਹੀ ਜਾਂਦਾ ਹੁਣ ਤਾਂ ਛੇ ਵਜੇ ਦਾ ਦਿਨ ਚੜ੍ਹ।
ਹਾਂ ਖੜ ਜਾ, ਚਾਹ ਸਵਾਦ ਸੀ, ਇੱਕ ਕੱਪ ਹੋਰ ਪੀ ਲਈਏ, ਖੜ ਜਾ ਫੇਰ ਹੀ ਚੱਲਦੇ ਹੁਣ।
ਅੱਗੇ ਮੈਨੂੰ ਫੋਨ ਆਈ ਯਾਰ, ਮੈਂ ਕਿਹਾ ਭੈਣ ਚੋ ਸਾਢੇ ਸੱਤ ਬੋਲੀ ਹੋਣੀ, ਤੁਸੀਂ ਕਾ ਕਾ ਪਹਿਲਾਂ ਕਰੀ ਜਾਂਦੇ ਉੱਥੇ।
ਕੋਈ ਨੀ। ਕੀ ਹਾਲ ਆ ਭਾਈ ਪਾਲੋ, ਠੀਕ ਆ? ਹੈਪੀ ਹੋਲੀ ਸਾਰਿਆਂ ਨੂੰ, ਹੈਪੀ ਹੋਲੀ ਤਾਂ ਕਹਿ ਦਈਏ। ਰੰਗ ਤਾਂ ਤੂੰ ਨਹੀਂ ਲਿਆ ਕੇਵਲ।
ਆ। ਬਾਡੀਗਾਰਡ ਕਿੱਥੋਂ ਲਿਆਇਆ ਤੂੰ?
ਇਹ ਬਾਡੀਗਾਰਡ ਬਹੁਤ ਤਕੜਾ ਬਾਈ, ਇਹ ਪੱਟ ਕੇ ਲਿਆਂਦਾ ਬਾਡੀਗਾਰਡ। ਇਹ ਡੈਡੀ ਸਿੱਧਾ ਉੱਠ ਖੜਦਾ ਤੂੜੀ ਲਿਆਉਣ ਨੂੰ, ਇਹ ਲੇਟ ਕਰਾ ਦਿੰਦਾ ਤਾਂ ਹੀ ਟਰਾਲੀ ਉਹ ਉੱਥੇ ਜਾਵੜੀ ਵੇਲਣ ਦੀ। ਇਹ ਕਹਿੰਦਾ ਬਾਪੂ ਚੱਲਦੇ ਆ, ਖੜ ਜਾ।
ਇਹ ਕਹਿੰਦੇ ਮੇਰੀ ਫੋਟੋ ਚ ਆਈ ਆ, ਆਹ ਦੇ ਫੋਟੋ ਵਿੱਚ ਆ ਗਈ, ਆਹ ਦੇ ਫੋਟੋ ਆ ਗਈ ਬੱਚੇ ਆ।
ਹਾਂ ਅੱਜ ਫਿਰ ਪੂਰੀ ਫੋਟੋ ਆਊਗੀ, ਅੱਜ ਆਊਗੀ ਫੋਟੋ। ਖੁਸ਼
ਹੁਣ ਪਾਸਾ ਨਾ
ਹੈਂ? ਅੱਜ ਵੇਖੀ ਫਿਰ ਪੂਰੀ ਧਿਆਨ ਨਾਲ, ਅੱਜ ਬਾਹਲੀ ਆਊਗੀ।
ਅੱਜ ਬਾਹਲੀ ਫੋਟੋ ਆਉ। ਹੁਣ ਕੀ ਮੇਰੀ ਫੋਟੋ ਦੇ ਦੀ।
ਹਾਂ ਸਤਨਾਮ ਸਿੰਘ ਬਾਈ ਲੰਮੇ ਜੱਟਪੁਰੇ ਤੋਂ ਬਾਈ ਕੀ ਹਾਲ ਚਾਲ ਆ ਭਰਾ? ਟਹਿਲ ਸਿੰਘ ਖੰਨਾ, ਰਵੇਲ ਸਿੰਘ live ਮਨੀਲਾ ਤੋਂ, ਜੋਰਾ ਸਿੰਘ, ਕਮਲਜੀਤ ਸਿੰਘ ਬਾਈ, ਸੁਖਦੇਵ ਸਿੰਘ ਕੀ ਹਾਲ ਚਾਲ ਹੈ ਜੀ? ਜੰਟਾ ਯੂ ਐਸ ਏ ਤੋਂ live, ਕਿਆ ਬਾਲਾ। ਆ ਜਾਓ ਬਾਈ ਕਰਾਂ ਦੀ ਅਗਲੀ ਟਰਾਲੀ। ਆ ਜਾਓ ਬਾਈ, ਆ ਜਾਓ।
ਆ ਤੂੜੀ ਬਾਈ ਕਿੰਨੇ ਜਾਏਗਾ? ਜਾਊਗਾ ਬਾਈ ਪੰਜ ਸੌ ਰੁਪਇਆ ਕਿਰਾਇਆ।
ਜਾਊਗਾ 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 ਬਾਈ, ਪੰਜ ਸੌ ਰੁਪਈਆ ਕਿਰਾਇਆ ਸੀਵੀਏ ਦਾ ਹੈ।
ਅੰਦਰ ਦੀ ਤੂੜੀ ਬੋਲੋ ਬਾਈ।
ਠੀਕ ਆ।
ਢਾਈ ਸੌ ਰੁਪਇਆ, ਚੁੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ, ਦੋ ਸੌ ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ ਰੁਪਏ ਬੋਲਣਾ ਬਾਈ ਨੇ। ਦਸ, ਪੰਦਰਾਂ, ਤਿੰਨ ਸੌ ਪੰਦਰਾਂ ਬੋਲਦਾ ਕੋਈ? ਤਿੰਨ ਸੌ ਪੰਦਰਾਂ ਰੁਪਏ ਬਾਈ।
ਤਿੰਨ ਸੌ ਤੇ ਪੰਦਰਾਂ ਰੁਪਈਏ ਜਿਹੜਾ ਰੇਟ ਬਾਈ ਹੋ ਗਿਆ ਇਹਦਾ, ਤਿੰਨ ਸੌ ਪੰਦਰਾਂ ਰੁਪਈਏ। ਲਓ ਬਾਈ ਸੰਦੀਪ ਸੰਧੂ ਬਾਈ ਕੀ ਹਾਲ ਚਾਲ ਆ? ਜੂਰਾ ਸਿੰਘ ਬਾਈ ਕੀ ਹਾਲ ਚਾਲ ਆ? ਤਿੰਨ ਸੌ ਪੰਦਰਾਂ ਸ਼ੁਰੂਆਤੀ ਰੇਟ ਨਿਕਲ ਚੁੱਕਾ ਹੈ ਜੀ। ਰਾਜਵਿੰਦਰ ਧਾਲੀਵਾਲ ਬਾਈ ਕੀ ਹਾਲ ਚਾਲ ਆ? ਛੋਟੇ ਭਰਾ ਸਤਿ ਸ੍ਰੀ ਅਕਾਲ ਜੀ। ਧਰਮਪਾਲ ਸਿੰਘ ਕੀ ਹਾਲ ਚਾਲ ਆ ਬਾਈ? ਆਜੋ ਕਰਾਂ ਦੀ ਅਗਲੀ ਟਰਾਲੀ ਬਾਈ।
ਚਲੋ ਤੂੰ ਨਾ ਤੂੜੀ ਵੇਖਿਆ ਕਰ, ਤੇਰਾ ਕੰਮ ਆ ਸਾਰਾ ਇਹਦੇ ਤੇ ਫੋਕਸ ਰੱਖਿਆ ਕਰ
ਹਾਂ ਨਹੀਂ ਯਾਰ, ਵਿਖਾਉਣੀ ਆ ਆਪਾਂ ਤੂੜੀ
ਅੰਦਰ ਦੀ ਤੂੜੀ
ਕੇਵਲ ਤੇ।
ਕੇਵਲ ਤੇ।
ਬੋਲੋ ਬਾਈ।
ਢਾਈ ਸੌ।
ਢਾਈ ਸੌ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਤਿੰਨ ਸੌ ਵੀਹ, ਹੈਂ, ਪੱਚੀ, ਤੀਹ, ਤਿੰਨ ਸੌ ਤੀਹ ਰੁਪਏ ਬੋਲਾਂਗੇ ਨੇ।
ਵਡੇਰੇ ਵਡੇਰੇ ਤੋਂ ਗੰਨਮੈਨ ਲੈ ਕੇ ਦਿੰਨੇ ਅੱਕੇ ਨੂੰ।
ਤਿੰਨ ਸੌ ਤੀਹ ਰੁਪਏ ਬਾਈ।
ਚੈੱਕ ਲਾ ਬਾਈ, ਤਿੰਨ ਸੌ ਤੇ ਤੀਹ ਰੁਪਏ ਅੱਜ ਦੂਜੀ ਟਰਾਲੀ ਤੇ ਪੜਾਕੇ ਪੈ ਗਏ ਬਾਈ। ਤਿੰਨ ਸੌ ਤੀਹ ਰੁਪਏ ਰੇਟ ਜਿਹੜਾ ਦੂਜੀ ਟਰਾਲੀ ਤੇ ਹੀ ਹੋ ਗਿਆ। ਆਜੋ ਕਰਾਂ ਦੀ ਅਗਲੀ ਟਰਾਲੀ ਬਾਈ। ਅੱਛਾ
ਬੋਲੋ ਜੀ। ਐ ਨਿਕਲਣੀ ਸਾਰੀ
ਅੰਦਰ ਦੀ
ਹੈ ਕੁੱਪ ਦੀ ਤੂੜੀ ਇਹਦੇ ਨਾਲ ਦੀ। ਢਾਈ ਸੌ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਹੈ, ਦੋ ਸੌ ਸੱਤਰ, ਪਝੱਤਰ, ਅੱਸੀ,
ਅੱਸੀ।
ਪਚਾਸੀ, ਨੱਬੇ, ਮੈਨੂੰ ਸਾਰੇ ਦਿੰਦੇ ਆ ਯਾਰ, ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ,
ਤਿੰਨ ਸੌ
ਆਵੇ ਇੱਧਰ
ਹਾਂਜੀ, ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਤਿੰਨ ਸੌ ਵੀਹ ਬੋਲਾਂਗੇ ਨਾ।
ਵੀਹ ਕਰ
ਹਾਂਜੀ, ਪੱਚੀ ਰੁਪਏ ਜੀ, ਤਿੰਨ ਸੌ ਪੱਚੀ ਰੁਪਏ ਬਾਈ।
ਚੱਲ ਤੇ
ਲਾ ਬਾਈ, ਸਵਾ ਤਿੰਨ ਸੌ ਰੁਪਏ ਜਿਹੜਾ ਰੇਟ ਹੋ ਗਿਆ ਤੂੜੀ ਦਾ, ਤਿੰਨ ਸੌ ਤੇ ਪੱਚੀ। ਪਹਿਲੀ ਟਰਾਲੀ ਦਾ ਵੇਖ ਲਓ ਕਿੰਨਾ ਲੱਗਿਆ ਸੀਗਾ, ਤਿੰਨ ਸੌ ਦੇ ਨੇੜੇ ਤੇੜੇ ਸੀ, ਦੂਜੀ ਤਿੰਨ ਸੌ ਪੰਦਰਾਂ ਤੇ ਇੱਕ ਤਿੰਨ ਸੌ ਤੀਹ ਰੁਪਏ ਹਨਾ ਬਾਈ। ਲੈ ਬਾਈ ਲਗਾਤਾਰ ਰੇਟ ਜਿਹੜਾ ਪਿੱਛੇ ਨੂੰ ਵਧੀ ਜਾਂਦਾ ਜਿਵੇਂ ਜਿਵੇਂ ਗਾਂਹ ਨੂੰ ਆਪਾਂ ਜਾਈ ਜਾਂਦੇ ਆ। ਆਜੋ ਕਰਾਂ ਦੇ ਅਗਲੀ ਟਰਾਲੀ ਬਾਈ। ਵੇਖੀ ਭਰਾ,
ਕੀ ਆ ਬਾਈ?
ਢਾਈ ਸੌ ਰੁਪਇਆ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਾਂਗੇ ਨੇ, ਤਿੰਨ ਸੌ ਰੁਪਏ ਬਾਈ।
ਲੈ ਬਸ ਤਿੰਨ ਸੌ ਰੁਪਈਏ ਜਿਹੜੇ ਤਿੰਨ ਸੌ ਰੁਪਈਏ ਹੀ ਇਹਦਾ ਰੇਟ ਲੱਗ ਗਿਆ ਬਾਈ। ਆ ਜਾ ਕਰਾਂ ਦੀ ਅਗਲੀ ਟਰਾਲੀ ਬਾਈ। ਜੋਰਾ ਸਿੰਘ ਬਾਈ ਕੀ ਹਾਲ ਚਾਲ ਹੈ ਜੀ? ਲਖਵੀਰ ਸਿੰਘ ਬਰਾੜ ਬਾਈ ਕੀ ਹਾਲ ਚਾਲ ਹੈ? ਹੋਲੀ ਦੀਆਂ ਮੁਬਾਰਕਾਂ ਢਿੱਲੋਂ ਬਾਈ ਤੁਹਾਨੂੰ ਵੀ ਬਾਈ ਜੀ ਬਹੁਤ ਬਹੁਤ। ਆ ਜਾਓ ਕਰਾਂ ਦੀ ਅਗਲੀ ਟਰਾਲੀ ਬਾਈ। ਲੈ ਬਈ ਆ ਮੈਨੂੰ ਲੱਗਦਾ ਬਾਹਰ ਦੀ ਤੂੜੀ, ਬਾਹਰ ਦੀ ਆ ਬਾਈ।
ਮੈਂ ਤਾਂ ਆਪ ਚਾਰ ਸੌ ਵੇਖੀ ਨਹੀਂ ਕਦੋਂ।
ਲੈ ਮੋਇਸਚਰ
ਆ ਨਾ ਨਾ ਵਿਖਾ ਦੇ
ਲੈ ਵੀ ਢਿੱਲੋਂ ਨੰਦੂ ਨੂੰ ਫੋਨ ਲਾ, ਕਿੱਥੇ ਆ?
ਹਾਂ ਲਾਉਣੇ ਆ। ਹੈਂ
ਇਹ ਫਰਕ ਤਾਂ ਹੈਗਾ ਮਾੜਾ ਜਿਹਾ।
ਜੇ ਤਾਂ ਇਧਰੋਂ ਮੁੱਠੀ ਲੈ ਜਾਂਦਾ ਭਰ ਕੇ ਫਿਰ ਤਾਂ ਮੰਨ ਲੈਂਦੇ। ਕਿਉਂ ਬਈ, ਜਿਆਦਾ ਇਧਰੋਂ ਲੈ ਜਾਂਦਾ ਮੁੱਠੀ ਭਰ ਕੇ ਫੇਰ ਅਸੀਂ।
ਹਾਂ ਫੇਰ ਲੋੜ ਆ।
ਆ ਜਾ ਕਰ ਚੱਕ ਯਾਰ, ਤੁਹਾਡਾ ਹੈ।
ਐਵੇਂ ਵਿਖਾਤੀ ਸੀ ਭਰਾਵਾ ਲਿਜਾ ਕੇ, ਕਹਿੰਦਾ ਮੈਂ ਤਾਂ ਨਹੀਂ ਲਵਾਉਣੀ ਇਹ।
ਹਾਂ ਲੈ ਲਈ।
ਕਿਹਦੀ ਆ?
ਆਪਣੀ ਆ।
ਗਿੱਲੀ ਗੁੱਲੀ ਤਾਂ ਨਹੀਂ ਵਿੱਚ?
ਨਹੀਂ, ਜਮਾਂ ਹੀ ਨਹੀਂ।
ਇਹਦੀ ਤਾਂ ਸੁੱਕੀ ਹੈ ਸਾਰੀ।
ਬੋਲੋ ਜੀ। ਹਾਂ ਚੱਲਦੀ ਜਦੇ ਬੋਲਦਾ ਬਾਈ ਕੋਈ? ਖੜ ਜਾ ਫਿਰ।
ਚੱਲ ਕੋਈ ਨੀ, ਬਾਅਦ ਚ ਕਰਦੇ ਆ ਹਿਸਾਬ ਚ।
ਕਿਉਂ ਢਿੱਲੋਂ, ਹੁਣ ਤਾਂ ਛੱਤਾਂ ਵੀ ਨਹੀਂ ਲਿਪਦਾ ਕੋਈ ਨਾਲ ਦੇ ਪੱਥਰ ਲਾ।
ਹਾਂ ਲੈਂਟਰ ਹੀ ਪਿਆ।
ਕਿਹਦੀ ਆ ਬਾਈ?
ਕਿਉਂ ਬਾਊ?
ਅੰਦਰ ਦੀ ਤੂੜੀ ਬੋਲੋ ਜੀ। ਢਾਈ ਸੌ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਾਂਗੇ ਨੇ, ਤਿੰਨ ਸੌ ਰੁਪਏ ਬਾਈ ਜੀ।
ਤਿੰਨ ਸੌ ਰੁਪਈਏ ਲੈ ਬਾਈ, ਇਹਦਾ ਰੇਟ ਹੋ ਗਿਆ ਬਾਈ ਤਿੰਨ ਸੌ। ਅੱਜ ਰੇਟ ਜਿਹੜਾ ਚੱਲ ਰਿਹਾ ਜੀ ਘੱਟੋ ਘੱਟ ਰੇਟ ਤਿੰਨ ਸੌ ਤੇ ਵੱਧ ਤੋਂ ਵੱਧ ਰੇਟ ਗਿਆ ਜੀ ਤਿੰਨ ਸੌ ਤੇ ਤੀਹ ਰੁਪਈਏ। ਨਾਗ ਵਾਲੇ ਕਾਫੀ ਖੜੇ, ਇੱਕ ਦੋ ਤਿੰਨ ਤੇ ਤਿੰਨ ਛੇ ਸੱਤ ਅੱਠ ਨਾਗ ਜਿਹੜੇ ਵਾਲੇ ਬਾਈ ਲਗਾਤਾਰ ਖੜੇ ਆ ਜੀ।
ਤੂੜੀ ਬਾਹਰ ਦੀ ਸਾਫ ਹੈ, ਤਰਪਾਲ ਦੀ ਹੈ।
ਐਂ ਨਿਕਲੂ ਬਾਈ। ਬੋਲੋ ਜੀ। ਢਾਈ ਸੌ, ਢਾਈ ਸੌ ਛਿੰਨੇ ਜਾਏਗਾ ਬਾਈ? ਪੰਜ ਸੌ ਰੁਪਇਆ ਕਿਰਾਇਆ, ਸੱਠ ਰੁਪਏ ਜੀ, ਪੈਂਹਠ ਰੁਪਏ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ ਰੁਪਏ ਬੋਲਾਂਗੇ ਨੇ, ਦੋ ਸੌ ਪਚਾਸੀ।
ਦੋ ਸੌ ਤੇ ਪਚਾਸੀ ਰੁਪਈਏ ਇਹਦਾ ਰੇਟ ਹੋ ਗਿਆ ਬਾਈ। ਲੈ ਬਾਈ ਘੱਟੋ ਘੱਟ ਰੇਟ ਜਿਹੜਾ ਚੱਲਿਆ ਦੋ ਸੌ ਪਚਾਸੀ ਰੁਪਈਏ ਤੇ ਵੱਧ ਤੋਂ ਵੱਧ ਜਿਹੜਾ ਰੇਟ ਚੱਲ ਰਿਹਾ ਜੀ ਤਿੰਨ ਸੌ ਤੇ ਤੀਹ ਰੁਪਈਏ। ਆਹ ਕੁਆਲਿਟੀ ਵਧੀਆ ਬਾਈ ਤੂੜੀ ਦੀ। ਲੈ ਬਾਈ ਸਿਰਾ ਕੁਆਲਿਟੀ ਆ ਗਈ।
ਹਾਂਜੀ,
ਹੱਥ 'ਚ ਲਿਆ ਕੇ ਮੈਂ ਕਿਹਾ ਫਿਲਟਰ ਕਰ ਦਿੰਦੇ।
ਉਹ ਮਿੱਟੀ ਘੱਟੇ ਦਾ ਪਤਾ ਲੱਗ ਜਾਂਦਾ ਜੀ। ਕਈ ਹੁਣ ਵਿਚਾਰੇ ਲੈਣ ਆ ਕੇ ਵੇਖਦੇ ਹੀ ਨਹੀਂਗੇ ਵੀ ਕੀ ਕੱਲ੍ਹ ਦੀ ਬੋਲੀ ਦਿੰਦੇ, ਉਵੇਂ ਬੋਲੀ ਦੇਈ ਜਾਂਦੇ ਆ।
ਕਿਹਦੀ ਆ ਬਾਈ?
ਬਾਬੂ ਜੀ ਕਹਿੰਦੇ ਤੂੰ ਫਿਲਟਰ ਕਰ ਦਿੰਦੇ, ਮੈਂ ਕਿਹਾ ਵੇਖ ਕੇ ਆਪਾਂ ਉਹ ਬੋਲਦੇ ਨਹੀਂ ਦੂਜੀ ਟਰਾਲੀ ਤੇ
ਬੋਲੋ ਜੀ।
ਜਿਹੜੀ।
ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਾਂਗੇ ਨਾ, ਤਿੰਨ ਸੌ ਪੰਜ।
ਲੈ ਤਿੰਨ ਸੌ ਤੇ ਪੰਜ ਰੁਪਈਏ ਬਾਈ, ਦੋ ਸੌ ਪਚਾਸੀ ਰੁਪਈਏ ਤੋਂ ਲੈ ਕੇ ਫਿਰ ਤਿੰਨ ਸੌ ਤੀਹ ਉਹੀ ਰੇਟ ਵਾਲੇ ਚੱਲੀ ਜਾਂਦੇ ਆ ਜੀ। ਤੇ ਨਗ ਰਹਿ ਗਏ ਬਾਈ ਤਿੰਨ ਤੇ ਚਾਰ, ਸੱਤ ਨਗ ਰਹਿ ਗਏ ਬਾਈ। ਜਗਦੀਸ਼ ਸਿੰਘ ਬਾਈ ਹੈਪੀ ਹੋਲੀ, ਪ੍ਰਿਤਪਾਲ ਸਿੰਘ ਬਾਈ ਕੀ ਹਾਲ ਚਾਲ ਹੈ, ਹੈਪੀ ਹੋਲੀ। ਹਰਦੀਪ ਧਾਲੀਵਾਲ ਹੈਪੀ ਹੋਲੀ ਲਿਖੀ ਜਾਂਦੇ ਆ ਬਾਈ ਸਾਰੇ। ਧੰਨਵਾਦ ਦੋਸਤੋ ਸਾਰੇ ਬਾਈ।
ਕਿਹਦੀ ਆ ਬਾਈ?
ਉੱਥੇ ਉੱਥੇ ਕਰ ਲਿਓ, ਜਾਓ ਬੈਠੋ ਤਾਂ।
ਬਾਹਰ ਦੀ, ਅੰਦਰ ਦੀ? ਬਾਹਰ ਦੀ ਆਈ ਨਿਕਲੂ ਸਾਰੀ, ਬਾਹਰ ਦੀ ਕੁੜੀਆਂ ਦੇ ਨਾਲ ਦੀ ਬਾਈ। ਬੋਲੋ ਜੀ। ਦੋ ਸੌ, ਦੋ ਸੌ, ਦੋ ਸੌ, ਦੋ ਸੌ ਰੁਪਿਆ ਬੋਲਾਂ ਬਾਈ ਕਿ ਬਾਈ ਜੀ, ਦੋ ਸੌ ਰੁਪਏ।
ਕੀ ਹਾਲ ਆ ਬਾਈ, ਠੀਕ ਠਾਕ? ਵਧੀਆ ਬਾਈ। ਇਹ ਦੋ ਸੌ ਰੁਪਈਏ ਬਾਈ ਵੈਗੀ ਬਾਹਰ ਦੀ ਤੂੜੀ ਸੀਗੀ ਜਾਣੀ ਇਹ। ਜਗਦੀਸ਼ ਸਿੰਘ ਬਾਈ ਕੀ ਹਾਲ ਚਾਲ ਹੈ ਜੀ? ਬਾਹਰ ਦੀ ਘੱਟੋ ਘੱਟ ਰੇਟ ਆ ਗਿਆ ਬਾਈ ਜਿਹੜਾ ਬਾਹਰ ਦੀ ਤੂੜੀ ਦਾ ਦੋ ਸੌ ਰੁਪਈਏ ਦੇ ਨੇੜੇ ਤੇੜ। ਤੇ ਨਗ ਰਹਿ ਗਏ ਸਿਰਫ ਤੇ ਸਿਰਫ ਛੇ। ਆ ਜਾਓ ਕਰਨ ਦੀ ਬਾਈ।
ਮੋਟੀ ਵਾਲੀ ਆ ਤੂੜੀ ਸਾਰੀ,
ਮੋਟੀ ਆ, ਪਤਲੀ ਕਰ ਦਿੰਨੇ ਆ।
ਬਰੀਕ ਆਉਂਦੀ ਨਹੀਂ ਆ ਹੈਗੀ, ਥੋੜਾ ਫਰਕ ਇਹ ਲਾਵਾਂਗੇ।
ਸਾਹਮਣੇ ਆਈ ਤਾਂ ਇੱਥੇ ਵੇਖ ਲਈ, ਉੱਤੇ ਰੌਲਾ ਪੈ ਜਾਂਦਾ।
ਹੂੰ ਆ ਜਾਓ, ਕਿੱਧਰ ਹੋ ਗਿਆ ਫੇਰ ਦੁਬਾਰੇ ਕਰਤੀ।
ਦੋ ਸੌ ਰੁਪਿਆ, ਰੁਪਿਆ, ਦੋ ਸੌ ਪੰਜ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਦੋ ਸੌ ਚਾਲੀ ਬੋਲਦਾ ਕੋਈ?
ਚਲ
ਦੋ ਸੌ ਚਾਲੀ ਰੁਪਏ ਬਾਈ ਜੀ।
ਲੈ ਬਾਈ ਦੋ ਸੌ ਤੇ ਚਾਲੀ ਰੁਪਈਏ। ਇਹ ਤੂੜੀ ਦਾ ਥੋੜਾ ਜਿਹਾ ਲੱਗਦਾ ਸੀ ਬੰਦੇ ਨੂੰ ਫਰਕ ਜਿਹਨੇ ਤੂੜੀ ਖਰੀਦੀ ਆ ਵੀ ਯਾਰ ਤੂੜੀ ਦਾ ਫਰਕ ਆ, ਮੂਹਰੋਂ ਤੂੜੀ ਹੋਰ ਨਿਕਲਦੀ ਕੁਆਲਿਟੀ, ਤੇ ਉਹਦੇ ਕਰਕੇ ਦੁਬਾਰਾ ਬੋਲੀ ਕਰਨੀ ਪੈ ਗਈ ਬਾਈ। ਇੱਕ ਦੋ ਤਿੰਨ ਤੇ ਉੱਥੇ ਹੀ ਕਰ ਗਈ। ਚਲੋ ਬਾਈ ਕਰਾਂ ਜੀ।
ਆ ਜਾ ਗਾਂਹ ਆ ਜਾ।
ਆ ਵੀ ਹੋ ਗਈ।
ਆ ਜਾ ਆ ਜਾ ਆ ਜਾ, ਕਿਹੜਾ ਹੋ ਗਈ ਹੋ ਗਈ ਹੋ ਗਈ ਹੋ ਗਈ।
ਇਹ ਦਿੱਤੀ ਨਹੀਂ ਬਾਈ ਉਹਨੇ
ਇਹ ਦੋ ਸੌ ਹੀ ਹੋਈ ਸੀ।
ਆਪਣੀ ਆ।
ਹੂੰ
ਅੰਦਰ ਦੀ ਤੂੜੀ ਢਾਈ ਸੌ, ਢਾਈ ਸੌ, ਢਾਈ ਸੌ
ਪਚਵੰਜਾ ਕਰ ਦੇ।
ਪਚਵੰਜਾ ਜੀ, ਸੱਠ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ ਬੋਲਾਂਗੇ ਨਾ?
ਪਝੱਤਰ ਕਰ।
ਹਾਂਜੀ, ਜਾਏਗਾ ਬਾਈ ਸੀਗੀਆਂ ਨਹੀਂ ਜੀ, ਦੋ ਸੌ ਪਚਾਨਵੇਂ
ਲੈ ਬਾਈ, ਇਹ ਹੋ ਗਈ ਬਾਈ ਦੋ ਸੌ ਤੇ ਪਚਾਨਵੇਂ ਰੁਪਈਏ ਤੂੜੀ ਜੀ। ਗੁਰਜੰਟ ਕਿੰਗੜਾ ਬਾਈ, ਕੀ ਹਾਲ ਚਾਲ ਹੈ ਜੀ? ਰਹਿ ਗਏ ਬਾਈ ਪੰਜ ਨਾਗੇ ਸਿਰਫ ਤੇ ਸਿਰਫ।
ਬਾਹਰ ਦੀ ਬਾਈ। ਉਹ ਪੈਸੇ ਲੈ ਲੈਂਦੇ ਆਈ ਨਿਕਲੂ ਬਾਈ ਸਾਰੀ।
ਨੜਿਨਵੇਂ ਇੱਕ ਪੰਜਾਹ
ਜਾਏਗਾ ਸੀਮੀਏ ਜਾੜੂਗਾ ਪੰਜ ਸੌ ਰੁਪਇਆ ਬਾਈ ਕਿਰਾਇਆ। ਬੋਲੋ ਜੀ,
ਲੈ ਕੇ ਬੋਲ।
ਚੱਲ ਆ।
ਉਹ ਫੜ ਲੈ ਜਾ।
ਬੋਲੋ ਜੀ ਬੋਲੋ। ਢਾਈ ਸੌ ਰੁਪਇਆ, ਢਾਈ ਸੌ,
ਮੁਕਤਸਰ ਵਾਲਾ ਪੁਲ ਨਹੀਂਗਾ, ਇਹ ਪਾਰ ਕਰ ਲੈਣਾ।
ਢਾਈ ਸੌ
ਮੁਕਤਸਰ ਰੋਡ ਤੇ ਜਾ ਕੇ ਗੁਪਤੇ ਦੇ ਕੰਢੇ ਤੇ ਜੋਕ ਕੇ ਵਾਪਸ ਹੀ ਫਿਰ ਆ ਜਾਣਾ। ਥੱਲੇ ਪੁਲ ਦੇ ਨਾਲ ਨਾਲ ਆ ਕੇ ਦੁਬਾਰਾ ਰੋਡ ਆ ਜਾਣਾ ਮੈਂ ਅੱਗੇ।
ਪਚਵੰਜਾ ਰੁਪਏ ਜੀ, ਸੱਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ, ਅੱਸੀ ਰੁਪਏ।
ਕੱਲ ਦੀ ਜੁਗੀ ਰੱਖੋ ਤੇ ਸਾਰਾ ਕੋਈ ਚੱਕਰ ਨਹੀਂ।
ਹਾਂ ਬੋਲਾਂ, ਅੱਸੀ ਰੁਪਏ ਬੋਲਦਾ ਕੋਈ? ਦੋ ਸੌ ਅੱਸੀ ਰੁਪਏ ਬਾਈ ਸੀ।
ਦੋ ਸੌ ਤੇ ਅੱਸੀ ਰੁਪਈਏ ਜਿਹੜਾ ਬਾਈ ਇਹਦਾ ਰੇਟ ਹੋ ਗਿਆ ਜੀ। ਲਓ ਬਾਈ, ਨਗ ਰਹਿ ਗਏ ਸਿਰਫ ਤੇ ਸਿਰਫ ਚਾਰ ਤੇ ਘੱਟੋ ਘੱਟ ਰੇਟ ਬਾਈ ਅੱਜ ਚੱਲਿਆ ਜੀ ਦੋ ਸੌ ਪੰਤਾਲੀ ਰੁਪਈਏ। ਯਾਦ ਰੱਖਿਓ ਜੀ, ਦੋ ਸੌ ਪੰਤਾਲੀ ਰੁਪਈਏ ਘੱਟੋ ਘੱਟ ਰੇਟ ਤੇ ਤਿੰਨ ਸੌ ਤੀਹ ਰੁਪਈਏ ਸਿਰਾ ਰੇਟ ਬਾਈ।
ਢਾਈ ਸੌ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ, ਨੱਬੇ ਬਾਈ ਕਿੱਥੇ ਜਾਣੀ ਹੈ? ਨੱਬੇ, ਪਚਾਨਵੇਂ, ਤਿੰਨ ਸੌ ਬੋਲਣਾ ਬਾਈ ਕਿਨੇ? ਤਿੰਨ ਸੌ ਰੁਪਏ ਬਾਈ ਜੀ।
ਲੈ ਬਾਈ, ਇਹਦਾ ਰੇਟ ਹੋ ਗਿਆ ਬਾਈ ਤਿੰਨ ਸੌ ਰੁਪਈਏ ਨੂੰ ਬਾਈ। ਮਨਜਿੰਦਰ ਸਾਮਰਾ ਬਾਈ, ਕੀ ਹਾਲ ਚਾਲ ਹੈ ਜੀ? ਬਾਈ ਅੱਜ ਨਾ ਸਬਜ਼ੀ ਮੰਡੀ ਦੀ ਵੀਡੀਓ ਆਊਗੀ, ਪਰ ਅੱਜ ਹੋਲੀ ਕਰਕੇ ਨਾ ਲੇਬਰ ਘੱਟ ਆਈ ਵੀ ਹੈ। ਹੋਲੀ ਹੋਲੀ ਖੇਡਣ ਲੱਗ ਪੈਂਦਾ, ਤੁਹਾਨੂੰ ਪਤਾ ਵੀ ਬਾਹਰਲੇ ਪ੍ਰਵਾਸੀ ਮੌਜੂਦ ਬਈਏ ਜਿਹਨੂੰ ਕਹਿ ਦਿੰਦੇ ਆ, ਤੇ ਉਹ ਹੋਲੀ ਹੋਲੀ ਖੇਡੀ ਜਾਂਦੇ ਅੱਜ, ਤੇ ਮਜ਼ਦੂਰ ਵੀ ਅੰਦਰ ਘੱਟ ਆਣਾ ਸਾਰੇ, ਤਾਂ ਕਰਕੇ ਅੱਜ ਥੋੜਾ ਜਿਹਾ ਨਾ ਸਬਜ਼ੀ ਮੰਡੀ ਦੇ ਵਿੱਚ ਰੌਣਕ ਮੇਲਾ ਵੀ ਘੱਟ ਆ, ਪਰ ਰੇਟ ਜ਼ਰੂਰ ਵਿਖਾ ਦਾਂਗੇ ਬਾਈ ਤੁਹਾਨੂੰ।
ਰਾਜੂ ਗਿਆ ਨਹੀਂ ਕਿਸੇ ਦੇ ਹੋਏ।
ਜਾਣਾ ਲਓ ਜੀ।
ਨਹੀਂ ਨਹੀਂ, ਮੈਂ ਤਾਂ ਚੱਲਿਆ ਉਧਰ ਇੰਦਰਜੀਤ ਦੇ ਚੱਲਿਆ, ਇੰਦਰਜੀਤ ਦੇ ਚੱਲਿਆ ਮੈਂ।
ਨਾਲੇ ਕਹਿੰਦਾ ਗਿਆ ਨਹੀਂ। ਬੰਦਾ ਹੈ ਲੋਨ।
ਦਾ ਸੀਗਾ ਪਾਰਟੀ ਲੈਂਦੀ।
ਬੋਲੋ ਜੀ। ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਢਾਈ ਸੌ, ਪਚਵੰਜਾ, ਸੱਠ,
ਹੈਲੋ। ਹਾਂ, ਮੈਂ ਗਊਸ਼ਾਲਾ ਹੀ ਬੋਲਦਾ।
ਦੋ ਸੌ ਸੱਠ ਰੁਪਏ, ਪੈਂਹਠ ਰੁਪਏ, ਸੱਤਰ, ਦੋ ਸੌ ਸੱਤਰ ਰੁਪਏ, ਪਝੱਤਰ, ਅੱਸੀ, ਪਚਾਸੀ, ਨੱਬੇ, ਦੋ ਸੌ ਨੱਬੇ ਬੋਲਾਂਗੇ ਨੇ, ਦੋ ਸੌ ਨੱਬੇ ਰੁਪਏ।
ਕਿੰਨੇ ਵਜੇ ਆ ਜਾਓਗੇ?
ਦੋ ਸੌ ਤੇ ਨੱਬੇ ਰੁਪਈਏ ਬਾਈ। ਲੈ ਬਈ ਅਗਲੇ ਦੋ ਨਗ ਰਹਿ ਗਏ ਆ ਜੀ, ਆ ਜਾਓ ਕਰਾਂ ਦੀ।
ਭਾਈ ਗੱਲ ਸੁਣ ਲੈ, ਇੱਧਰ ਗੁੱਸਾ ਨਾ ਕਰੀ, ਪਹਿਲਾਂ ਬੋਲਿਆ ਕਰੋ। ਤੂੰ ਮਗਰੋਂ ਬੋਲਿਆ, ਹੁਣ ਉਹਨੇ ਟਰਾਲੀ ਨਹੀਂ ਦਿੱਤੀ। ਨਹੀਂ ਨਾ ਯਾਰ, ਫਿਰ ਖੜੇ ਰਹਿੰਦੇ, ਤੁਸੀਂ ਬੋਲਿਆ ਕਰੋ ਖੁੱਲ ਕੇ। ਤੁਹਾਨੂੰ ਕਿਹੜਾ ਰੋਕਿਆ ਬਾਈ?
ਲੈ,
ਕੀ ਇਹਦਾ
ਕੱਲ ਤਿੰਨ ਸੌ ਚਾਲੀ ਲੱਗਿਆ, ਅੱਜ ਜਮਾਂ ਹੀ ਧੱਕਤਾ ਮੇਰੇ।
ਰੋਜ਼ ਦਾ ਭਾ ਕਿਹਦੀ ਆ ਬਾਈ?
ਹਾਂ
ਬਾਹਰਲੀ
ਗਿੱਲੀ ਗੁੱਲੀ ਤਾਂ ਨਹੀਂ?
ਗਿੱਲੀ ਨਹੀਂ ਗਈ ਹੈ, ਆਈ ਸਾਰੀ।
ਬਾਹਰ ਦੀ ਤੂੜੀ ਦੇ ਨਾਲ ਦੀ ਬਾਈ। ਆ ਦੋ ਸੌ ਰੁਪਿਆ, ਪੰਜ ਰੁਪਏ, ਦਸ, ਇਹਦਾ ਢਾਈ ਸੌ ਰੁਪਿਆ, ਚੁੰਜਾ, ਸੱਠ, ਪੈਂਹਠ, ਦੋ ਸੌ ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ, ਬੋਲੇ, ਅੱਸੀ, ਪਚਾਸੀ, ਦੋ ਸੌ ਪਚਾਸੀ, ਨੱਬੇ, ਦੋ ਸੌ ਨੱਬੇ ਬੋਲਦਾ ਕੋਈ? ਆਇਆ ਫਿਰ ਕਰਤੀ।
ਲੈ ਬਾਈ ਦੋ ਸੌ ਤੇ ਨੱਬੇ ਰੁਪਈਏ ਬਾਈ। ਅੱਜ ਰੇਟ ਕੱਲ ਨਾਲੋਂ ਡਾਊਨ ਆ ਗਏ ਜੀ, ਥੱਲੇ ਆ ਗਏ ਰੇਟ ਬਾਈ। ਤਿੰਨ ਸੌ ਤੇ ਪੰਤਾਲੀ, ਸਾਢੇ ਤਿੰਨ ਸੌ ਰੁਪਈਏ ਤੱਕ ਜਿਹੜਾ ਰੇਟ ਚੱਲ ਰਿਹਾ ਸੀਗਾ, ਤਿੰਨ ਸੌ ਤੀਹ ਰੁਪਈਏ ਰੇਟ ਜਿਹੜਾ ਆ ਗਿਆ। ਔਨ ਐਵਰੇਜ ਤੂੜੀ ਫੇਰ ਆ ਗਈ ਅੱਜ ਜਾਨੀ ਦੋ ਸੌ ਪਚਾਸੀ ਨੱਬੇ ਦੇ ਨੇੜੇ ਤੇੜੇ ਬਾਈ।
ਮਾਰਾ ਮੂੰਹ ਕਮਾਲ
ਹੈਂ
ਅੰਦਰ ਦੀ ਹੈ ਤੂੜੀ, ਹੈ ਉਹ ਜੀ ਅੰਦਰ ਦੀ ਹੈ।
ਅੰਦਰ ਦੀ ਇਹ ਅੰਦਰਲੀ ਖੁੱਲੀ ਦੀ ਹੈ ਵਿੱਚ ਮਿੱਟੀ ਮੁੱਟੀ ਤਾਂ ਨਹੀਂ ਬਲੀ ਵੇਖੀ ਕਦੇ।
ਅੰਦਰ ਦੀ ਆ, ਅੰਦਰ ਦੀ ਹੈ ਕਹਿੰਦਾ ਬਾਈ, ਹੱਥ ਨਹੀਂ ਸੀ ਪਰ।
ਹਾਂ ਬੋਲੋ ਬਈ। ਹੈਂ ਬੋਲੋ ਜੀ, ਬੋਲਦਾ ਬਈ ਕੋਈ ਇੱਥੇ?
ਬੋਲੋ ਗਊਸ਼ਾਲਾ ਕਿ ਨਹੀਂ?
ਇਹ ਵੇਖਦੇ ਆ ਬਾਈ ਜੇ ਕੋਈ ਹੋਇਆ ਤਾਂ, ਪਰ ਬੋਲੀ ਦਿੱਤੀ ਨਹੀਂ ਕਿਸੇ ਨੇ। ਤੇ ਤੂੜੀ ਜ਼ਿਆਦਾ ਹੀ ਥੋੜੀ ਜਿਹੀ ਹੈ ਨਾ ਡਾਊਨ ਕੁਆਲਿਟੀ ਸੀਗੀ। ਤੇ ਅੱਜ ਜਿਹੜਾ ਰੇਟ ਚੱਲਿਆ ਬਾਈ ਦੋ ਸੌ ਤੇ ਪੰਤਾਲੀ ਤੋਂ ਲੈ ਕੇ ਤਿੰਨ ਸੌ ਤੀਹ ਰੁਪਈਏ ਜਿਹੜਾ ਸਿਰਾ ਰੇਟ ਗਿਆ ਜੀ। ਔਨ ਐਵਰੇਜ ਜਿਹੜੀ ਤੂੜੀ ਵੈਕ ਰਹੀ ਆ। ਅੱਜ ਆ ਗਿਆ ਥੱਲੇ ਰੇਟ। ਦੋ ਕੁ ਦਿਨ ਬੁੜਕਦਾ ਸੀ ਰੇਟ, ਤਿੰਨ ਕੁ ਦਿਨ ਸੀਗਾ ਬੁੜਕਦਾ ਨਾ ਰੇਟ। ਅੱਜ ਥੱਲੇ ਲੈ ਲਈ ਤੂੜੀ।
ਤੂੜੀ ਲੈ ਲਈ ਅੱਜ।
ਅੱਜ ਕੀ ਰੇਟ ਮਿਲ ਗਈ ਬਾਈ?
ਅੱਜ ਸਿੱਧੂ ਵਾਲੀ ਲੱਗੀ ਦੋ ਸੌ ਪਚਾਨਵੇਂ।
ਚੱਲ ਸਹੀ, ਦੋ ਸੌ ਪਚਾਨਵੇਂ ਰੁਪਈਏ ਮਿਲ ਗਈ ਤੂੜੀ ਹੈ ਨਾ। ਸਹੀ ਆ।
ਸਾਨੂੰ ਬੰਦਾ ਨਹੀਂ ਮਿਲਿਆ ਸਾਨੂੰ ਅੱਜ, ਬੰਦੇ ਪਹਿਲਾਂ ਟੱਪ ਜਾਂਦੇ ਆ। ਅੱਜ ਆਪ ਔਖੇ ਹੋ ਜਾਂਗੇ ਕੋਈ।
ਆ ਹਰਵਿੰਦਰ ਸਿੰਘ ਖਾਲਸਾ ਬਾਈ, ਕੀ ਹਾਲ ਚਾਲ ਹੈ ਜੀ? ਚੀਮਾ ਸਾਹਿਬ ਜੀ, ਮਹਾਂਵੀਰ ਸਿੰਘ ਜੀ, ਸਤਿ ਸ੍ਰੀ ਅਕਾਲ ਬਾਈ। ਹੋਲੀ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ, ਲੱਖ ਲੱਖ ਵਧਾਈਆਂ ਬਾਈ। ਲੈ ਬਾਈ, ਅੱਜ ਜਿਹੜੇ ਰੇਟ ਡਾਊਨ ਆਉਣੇ ਕਰਕੇ ਤੇ ਕਿਸਾਨਾਂ ਨੇ ਕਈਆਂ ਨੇ ਤੂੜੀ ਵੇਚੀ ਨਹੀਂ ਗਈ ਇਹ ਰੇਟ ਤੇ, ਕਿਉਂਕਿ ਜਦੋਂ ਹਫ਼ਤਾ ਕੁ ਰੇਟ ਤੇਜ਼ ਰਿਹਾ ਹਨਾ, ਤੇ ਸਾਰਿਆਂ ਨੂੰ ਐ ਹੁੰਦਾ ਯਾਰ ਸਾਡੀ ਵੀ ਤੂੜੀ ਮਹਿੰਗੀ ਵਿਕੇ। ਸੋ ਇੱਕ, ਦੋ ਤੇ ਤਿੰਨ, ਯਾਨੀ ਚਾਰ, ਤਿੰਨ ਚਾਰ ਨਗ ਜਾਲੀ ਰਹਿ ਗਏ ਬਾਈ ਜਿਹੜੇ ਤੂੜੀ ਕਿਸਾਨਾਂ ਨੇ ਵੇਚਣੀ ਅੱਜ ਰੇਟ ਜਿਨ੍ਹਾਂ ਨੂੰ ਪਸੰਦ ਨਹੀਂ ਆਇਆ ਬਾਈ, ਕਿਉਂਕਿ ਇੱਕੋ ਦਮ ਜਦੋਂ ਰੇਟ ਥੱਲੇ ਆ ਜਾਣਾ, ਕਿਉਂਕਿ ਕੱਲ ਜਿਹੜੀ ਵਿਕਣੀ ਤਿੰਨ ਤਿੰਨ ਸੌ ਪੱਚੀ ਪੱਚੀ ਰੁਪਈਏ ਜਿਹੜੀ ਅੱਜ ਦੋ ਸੌ ਅੱਸੀ ਨੱਬੇ ਰਹਿ ਗਈ ਹਨਾ, ਮਹਿਸੂਸ ਹੀ ਜ਼ਿਆਦਾ ਹੁੰਦਾ ਅਗਲੇ ਨੂੰ। ਇਹ ਚੀਜ਼ ਤਾਂ ਹੈਗੀ ਆ ਬਾਈ। ਮਨਰਾਜ ਫਰੀਦਕੋਟੀਆ ਬਾਈ, ਕੀ ਹਾਲ ਚਾਲ ਹੈ ਜੀ? ਤੇ ਬਾਕੀ ਦੇਖਦੇ ਜੇ ਇਸ ਤੋਂ ਬਾਅਦ ਕੋਈ ਗਾਹਕ ਹੋਇਆ ਤਾਂ ਮਾੜਾ ਮੋਟਾ, ਪਰ ਬੋਲੀ ਹੁਣ ਜਾਨੀ ਨਿਬੜ ਗਈ ਹੈ ਜੀ। ਰੇਟ ਜਿਹੜਾ ਨਿਕਲਿਆ ਤਿੰਨ ਸੌ ਤੀਹ ਰੁਪਈਏ। ਗਾਹਕ ਅੱਜ ਠੀਕ ਠਾਕ ਸੀਗਾ ਬਾਈ, ਪਿੰਡ ਵਾਲਾ ਗਾਹਕ, Pendu ਗਾਹਕ ਅੱਜ ਘੱਟ ਸੀਗਾ, ਤੇ ਜਿਹੜਾ ਸ਼ਹਿਰੀ ਗਾਹਕ ਜ਼ਰੂਰ ਸੀਗਾ ਅੱਜ। ਤੇ ਜਿਹੜਾ ਰੇਟ ਜਦੋਂ ਪਿੰਡ ਵਾਲਾ ਗਾਹਕ ਆਉਂਦਾ ਨਾ ਬਾਈ, ਉਦੋਂ ਵੱਧਦਾ ਮਿਹਨਤ ਆ ਯਾਰ। ਤੇ ਧੰਨਵਾਦ ਦੋਸਤੋ ਦਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜਿਹੜਾ ਜ਼ਰੂਰ ਕਰਦੇ ਰਿਹਾ ਕਰੋ ਜੀ। ਬਾਕੀ ਸਬਜ਼ੀ ਮੰਡੀ ਦੀ ਵੀਡੀਓ ਅੱਜ ਆਪਾਂ ਅਪਲੋਡ ਕਰਾਂਗੇ, ਹਲੇ ਥੋੜੀ ਬਣੀ ਆ, ਹੋਰ ਜਾ ਕੇ ਵੇਖਦੇ ਆਲੂ ਪਿਆਜ਼ ਦਾ ਰੇਟ ਬਾਈ ਜਿਹੜਾ ਕੀ ਚੱਲੀ ਜਾਂਦਾ ਜੀ।